ਜੀ, ਕੀ ਨਾਮ ਆ?
ਬਲਕਾਰ ਸਿੰਘ ਜੀ।
ਤੇ ਕੀ ਅੱਜ ਮਸਲਾ ਜਿਹੜਾ ਪਿੰਡ ਦੇ ਲੋਕ ਸਾਰੇ ਇਕੱਠੇ ਹੋਏ ਖੇਤਾਂ ਦੇ ਵਿੱਚ?
ਸਰ, ਇਹ ਮਸਲਾ ਹੋਇਆ, ਮੈਂ ਤੜਕੇ 7 ਕੁ ਵਜੇ ਖੇਤ ਆਇਆ ਜੀ। ਸਰ, ਜੋ ਮੈਂ ਗੇੜਾ ਮਾਰਦਾ ਮਾਰਦਾ ਮੈਨੂੰ ਇੱਕ ਦਿਸੀ ਅੱਗ ਲੱਗੀ ਹੋਈ ਕਣਕ ਨੂੰ ਸਰ।
ਅੱਛਾ।
ਟਰਾਂਸਫਾਰਮਰ ਦੇ ਕੋਲ ਕਰਕੇ ਨਾ ਗਿੱਲਾ ਗੋਹਾ ਨਾ ਦਿਖਾ ਕੇ ਕਣਕ ਦੇ ਵਿੱਚ ਰੱਖਿਆ ਗਿਆ ਸਰ। ਉਹ ਤਾਂ ਮੈਂ ਮੌਕੇ ਤੇ ਆ ਗਿਆ ਜੋ ਕੰਟਰੋਲ ਕਰ ਲਿਆ। ਨਹੀਂ ਤਾਂ ਇੱਥੇ ਪਿੰਡਾਂ ਦੇ ਪਿੰਡਾਂ ਦੀ ਕਣਕ ਇੰਨੀ ਸੜ ਜਾਣੀ ਸੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਮੈਂ ਸਰ 7 ਕੁ ਵਜੇ ਦਾ ਟਾਈਮ ਹੈਗਾ।
ਤੇ ਕਿੰਨੀ ਕੁ ਜਿਹੜੀ ਅੱਗ ਲੱਗੀ ਪਈ ਸੀ ਜਾਂ ਕਿਵੇਂ ਸੀ?
ਵਿੱਚ ਗੋਹਾ ਰੱਖਿਆ ਸੀ ਸਰ, ਇਹ ਕਣਕ ਦੇ ਨਾਲ ਕਰਕੇ ਧੁਖਦਾ ਪਿਆ ਸੀ ਸਰ।
ਧੂੰਆਂ ਨਿਕਲ ਰਿਹਾ ਸੀ?
ਧੂੰਆਂ ਨਿਕਲਦਾ ਰਿਹਾ ਸੀ ਸਰ। ਮੈਂ ਇਹ ਤਾਂ ਮੌਕੇ ਤੇ ਆ ਕੇ ਕੰਟਰੋਲ ਕਰ ਲਿਆ। ਮੁੜ ਕੇ ਘਰ ਦੇ ਮੈਂਬਰਾਂ ਨੂੰ ਫੋਨ ਕੀਤਾ। ਉਹਨਾਂ ਨੂੰ ਆ ਕੇ ਮੌਕੇ ਤੇ ਵਿਖਾਇਆ ਮੈਂ, ਵੇਖੋ ਵੀ ਆਹ ਕਰਨਾ ਵਾ। ਇਹ ਬਹੁਤ ਨਿੰਦਣਯੋਗ ਹੈਗਾ ਜਿਹੜਾ ਕੰਮ ਕੀਤਾ ਗਿਆ।
ਜਦੋਂ ਤੁਸੀਂ ਆਏ ਆ, ਕੋਈ ਆਸ-ਪਾਸ ਬੰਦਾ ਦਿਸਿਆ ਤੁਹਾਨੂੰ?
ਨਾ, ਨਾ, ਬੰਦਾ ਹੈ ਨਹੀਂ ਸੀ ਹੋਰ ਕੋਈ ਵੀ। ਮੈਂ ਇਕੱਲਾ ਆਇਆ, ਇੱਥੇ ਵੇਖਿਆ ਤੇ ਧੂੰਆਂ ਨਿਕਲੀ ਜਾਂਦਾ ਸੀ।
ਲੱਗਦਾ ਕਿਸੇ ਦੀ ਸ਼ਰਾਰਤ ਆ ਜਾਂ ਕਿਵੇਂ?
ਇਹ ਸ਼ਰਾਰਤਬਾਜ਼ੀ ਆ ਸਰ, ਇਹ ਹੋਰ ਕੋਈ ਕਰ ਸਕਦਾ ਕੋਈ ਬੰਦਾ ਇਸ ਤਰ੍ਹਾਂ?
ਠੀਕ ਆ, ਧੰਨਵਾਦ। ਵੀਰ ਜੀ, ਕੀ ਨਾਮ?
ਹਰਪਾਲ ਸਿੰਘ ਜੀ।
ਕੀ ਮਸਲਾ ਅੱਜ ਤੁਹਾਡਾ ਜਿਹੜਾ ਖੇਤਾਂ ਦੇ ਵਿੱਚ ਅੱਗ ਦਾ ਜਿਹੜਾ ਕਾਰਨ ਬਣਿਆ?
ਜੀ, ਮੈਂ ਹਰਪਾਲ ਸਿੰਘ, ਮੇਰੇ ਡੈਡੀ ਦਾ ਨਾਂ ਸਰਵਣ ਸਿੰਘ ਤੇ ਸਨ ਆਫ ਭਾਗ ਸਿੰਘ। ਤੇ ਸੁਬਾਹ ਇਹਨੇ ਆਪਣੇ ਹਿੱਸੇ ਤੇ ਜ਼ਮੀਨ ਬੀਜੀ ਵੀ ਆ। ਇਹ ਸੁਬਾਹ ਗੇੜਾ ਮਾਰਨ ਆਇਆ ਤੇ ਇਹਨੇ ਦੇਖਿਆ ਵੀ ਇੱਥੇ ਕਿਸੇ ਨੇ ਸ਼ਰਾਰਤ ਕੀਤੀ ਆ, ਵੀ ਅੱਗ ਲੱਗੀ ਆ ਤੇ ਧੁਖ ਰਹੀ ਸੀ, ਤੇ ਇਹਨੇ ਸਾਨੂੰ ਫੋਨ ਕੀਤਾ ਵੀ ਆਣ ਕੇ ਵੀ ਆਹ ਚੀਜ਼ ਆਣ ਕੇ ਦੇਖੋ ਵੀ ਕੋਈ ਸ਼ਰਾਰਤ ਕਰ ਗਿਆ। ਤੇ ਕਿੱਲੇ ਅਸੀਂ ਮੌਕੇ ਤੇ ਦੇਖੀ, ਪਾਥੀ ਪਈ ਸੀ ਉਵੇਂ ਤੇ ਥੋੜ੍ਹੀ ਥੋੜ੍ਹੀ ਧੁਖ ਰਹੀ ਸੀ। ਮੈਂ ਕਿੱਲੇ ਚੱਕੀ ਤੇ ਉਵੇਂ ਨਾ ਵੀ ਕਿਵੇਂ ਸੱਜੀ ਬੁੱਝੀ ਹੁੰਦੀ ਆ, ਉਸ ਤਰ੍ਹਾਂ ਹੀ ਸੀ ਗਰਮ। ਤੇ ਉਵੇਂ ਅਸੀਂ video ਬਣਾਈ ਤੇ ਉਵੇਂ ਅਸੀਂ ਜਾ ਕੇ ਇਤਲਾਹ ਦਿੱਤੀ ਵੀ ਆਸੇ ਪਾਸੇ ਜਾ ਦੇ ਚਾਚੇ ਤਾਇਆਂ ਨੂੰ ਸਾਰਿਆਂ ਨੂੰ ਕਿਹਾ ਵੀ ਆਹ ਗੱਲ ਹੋਈ ਆ। ਸਾਰੇ ਇਕੱਠੇ ਹੋਏ। ਤੇ ਬਾਕੀ ਇੰਨਾ ਹੈ ਜੀ, ਇਸ ਤਰ੍ਹਾਂ ਜੇ ਹੁੰਦਾ ਤੇ ਇਹ ਪਤਾ ਨਹੀਂ ਕਿੱਥੋਂ ਤੱਕ ਕਿੰਨਾ ਕੁ ਨੁਕਸਾਨ ਹੋਣਾ ਸੀ।
ਕੋਈ ਲੱਗਦਾ ਕੋਈ ਸ਼ੱਕ ਵਗੈਰਾ ਤੁਹਾਨੂੰ ਕਿ ਕਿਸੇ ਤੇ ਜਾਂ
ਸ਼ੱਕ ਵਗੈਰਾ ਤਾਂ ਸ਼ਰਾਰਤ ਦਾ ਤਾਂ ਹੁਣ ਮੰਨ ਲਓ ਕਿੰਨਾ ਦੇ ਇੱਧਰ ਲਾਗਾ ਨਹੀਂ ਤੇਗਾ ਨੇ ਨਜਾਇਜ਼ ਕਈ ਕਈ ਗੇੜੇ। ਹਾਂਜੀ, ਜੇ ਕਈਆਂ ਨੂੰ ਅਸੀਂ ਕਹਿੰਦੇ ਆ ਬਈ ਯਾਰ ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ, ਜਾਂ ਇੱਥੇ ਗੰਦ ਮਾਰਦੇ ਆ, ਕਿੱਥੇ ਅਸੀਂ ਬਹਿੰਦੇ ਆ, ਜਾਂ ਆਹ ਸਾਡਾ ਮੇਨ ਹੈਗਾ ਨਲਕਾ ਜਾਂ ਮੋਟਰ ਜਾਂ ਕੋਈ ਵੀ, ਉੱਥੇ ਆਣ ਕੇ ਬਹਿ ਜਾਂਦੇ ਆ। ਜੇ ਉਹਨਾਂ ਰੋਕੀਏ ਤਾਂ ਉਹ ਉਲਟਾ ਕਹਿੰਦੇ ਆ, ਅਸੀਂ ਤੁਹਾਡੇ ਤੇ ਹੀ ਕਰ ਦਿਆਂਗੇ। ਜੇ ਉਹ ਜਾਤ ਦੇ ਨਾਂ ਤੇ ਕਹਿ ਦਿੰਦੇ, ਜੇ ਤੁਸੀਂ ਸਾਨੂੰ ਕਹੋਗੇ ਅਸੀਂ ਤੁਹਾਡੇ ਤੇ ਪਰਚਾ ਕਰਾਂਗੇ। ਇਹ ਕੋਈ ਯਾਰ ਇਸ ਤਰ੍ਹਾਂ ਤਾਂ ਨਹੀਂ ਹੁੰਦਾ, ਕਿਉਂਕਿ ਇਹ ਤਾਂ ਸਮਝਣਾ ਚਾਹੀਦਾ ਆਪ ਨੂੰ ਪੱਕ ਵੀ ਸ਼ਰਾਰਤੀ ਹੈਗੀ ਆ।
ਕਿਸਾਨ ਜਿਹੜਾ ਆਪਣੀ ਫਸਲ ਆਪਣੇ ਪੁੱਤਾਂ ਤੋਂ ਵੀ ਔਖੀ ਪਾਲਦਾ, ਇਹ ਕਿਉਂ ਤੁਹਾਡੇ ਨਾਲ ਜਿਹੜੀ ਇਹ ਰੰਜਿਸ਼ ਜਿਹੜੀ ਰਚੀ ਗਈ ਆ?
ਇਹ ਤਾਂ ਹੁਣ ਉਹਨੂੰ ਪਤਾ ਜੀ, ਉਹਦੇ ਦਿਲ 'ਚ ਕੀ ਗੱਲ ਹੈਗੀ ਆ, ਕਿਹੜੀ ਗੱਲ, ਉਹ ਕਾਹਦਾ ਗੁੱਸਾ ਕੱਢ ਰਿਹਾ, ਇਹ ਤਾਂ ਉਹ ਹੀ ਜਾਣਦਾ। ਆਪਾਂ ਤਾਂ ਨਾ ਉਹਦੇ ਨਾਲ ਕੋਈ ਇਹੋ ਜਿਹਾ, ਆਪਾਂ ਤਾਂ ਸਵੇਰੇ ਜਾਈਦਾ, ਸ਼ਾਮ ਨੂੰ ਆਵਦੇ ਕੰਮ ਤੇ।
ਵੈਰੀਫਾਈ ਕਰਕੇ ਕੀ ਕਾਰਵਾਈ ਕਰਾਉਣਾ ਚਾਹੁੰਦੇ ਤੁਸੀਂ?
ਹਾਂ ਹਾਂ, ਇਹ ਤਾਂ ਅਸੀਂ ਵੀ ਪੂਰਾ ਉਹਦਾ ਕਰਾਂਗੇ। ਜੇ ਅੱਜ ਇੰਨਾ ਕੁ ਹੋਇਆ, ਕੱਲ੍ਹ ਨੂੰ ਪਤਾ ਨਹੀਂ ਕਿੱਡਾ ਕੁ ਵੱਡਾ ਨੁਕਸਾਨ ਹੋਣਾ ਸੀ।
ਠੀਕ ਆ ਜੀ, ਧੰਨਵਾਦ।
ਵੱਡਾ ਨੁਕਸਾਨ ਕਾਹਦਾ ਹੁੰਦਾ?
ਹਾਂਜੀ।
ਹਾਂਜੀ, ਸੁਖਦੇਵ ਸਿੰਘ ਜੀ ਮੇਰਾ ਨਾਮ, ਸਰਪੰਚ ਤਾਰੇ ਵਾਲਾ ਜੀ।
ਹਾਂਜੀ, ਹਾਂਜੀ।
ਇਹ ਜਿਹੜੀ ਕਿਸੇ ਨੇ ਵੀ ਸ਼ਰਾਰਤੀ ਅਨਸਰ ਨੇ ਜਿਸ ਤਰ੍ਹਾਂ ਦੀ ਵੀ ਕੋਈ ਕਰਤੂਤ ਕੀਤੀ ਹੈ ਜੀ, ਜੇਕਰ ਉਸ ਬੰਦੇ ਦਾ ਪਤਾ ਸਾਨੂੰ ਲੱਗ ਗਿਆ ਤੇ ਸਾਰਾ ਪਿੰਡ ਉਹਦੇ ਸਖਤ ਤੋਂ ਸਖਤ ਕਾਰਵਾਈ ਕਰੂਗਾ ਜੀ। ਠੀਕ ਹੈ ਜੀ। ਜੋ ਕਿ ਇਦਾਂ ਦਾ ਨੁਕਸਾਨ, ਇਹ ਹਜ਼ਾਰਾਂ ਦਾ, ਲੱਖਾਂ ਦਾ ਨੁਕਸਾਨ ਹੋ ਜਾਣਾ ਸੀ। ਜੇਕਰ ਮੰਨ ਲਓ ਰਾਤ ਨੂੰ ਲੋਕ ਸੁੱਤੇ ਪਏ ਸੀਗੇ ਜੀ, ਇਹ ਰਾਤ ਨੂੰ ਜੇ ਲੱਗ ਜਾਂਦੀ ਅੱਗ ਤੇ ਕਿਸੇ ਨੂੰ ਕੁਝ ਪਤਾ ਵੀ ਨਹੀਂ ਲੱਗਣਾ ਸੀਗਾ ਜੀ।
ਮੈਂ ਨਵਨੀਤ, ਪਿੰਡ ਤਾਰੇਵਾਲ ਤੋਂ ਨੰਬਰਦਾਰ ਹਾਂ ਜੀ। ਇਹ ਕਿਸੇ ਬੰਦੇ ਨੇ ਬਹੁਤ ਮਾੜੀ ਹਰਕਤ ਕੀਤੀ ਹੈ। ਜੋ ਵੀ ਬੰਦਾ ਹੈ, ਅਸੀਂ ਉਹਨੂੰ ਬਖਸ਼ਾਂਗੇ ਨਹੀਂ। police ਪ੍ਰਸ਼ਾਸਨ ਨੂੰ ਵੀ ਅਸੀਂ ਇਹ ਸੂਚਿਤ ਕਰ ਦਿੱਤਾ ਹੈ, ਜੋ ਵੀ ਬਣਦੀ ਕਾਰਵਾਈ ਇਸ ਬੰਦੇ ਤੇ ਕਰਵਾਵਾਂਗੇ।
ਮੈਂ ਗੁਰਬਖਸ਼ ਸਿੰਘ, ਸਨ ਆਫ ਭਾਗ ਸਿੰਘ, ਪਿੰਡ ਤਾਰੇ ਵਾਲੇ ਤੋਂ ਜੀ। ਅੱਜ ਜੋ ਕਰਤੂਤ ਹੋਈ ਸਾਡੇ ਪਿੰਡ 'ਚ ਬਹੁਤ ਮਾੜੀ ਹੈ, ਕਿਉਂਕਿ ਗੋਹੇ ਨੂੰ ਅੱਗ ਲਾ ਕੇ ਕਣਕ ਦੇ ਵਿੱਚ ਰੱਖਿਆ ਗਿਆ। ਇਹ ਬਹੁਤ ਮਾੜਾ ਹੈ। ਜੇ ਕਿਤੇ ਅੱਗ ਵੱਧ ਜਾਂਦੀ ਤੇ ਕਈ ਪਿੰਡ ਸੜ ਜਾਣੇ ਸੀਗੇ। ਇਹ ਹੁਣ ਅਸੀਂ ਕਾਰਵਾਈ ਕਰਾਂਗੇ, ਮਤਲਬ ਸਾਹਮਣੇ ਕੇਡੀ ਸਕੂਲ ਹੈ, ਉਹਦੇ ਕੈਮਰੇ ਚੈੱਕ ਕਰਕੇ ਕੈਮਰੇ ਖੰਗਾਲਾਂਗੇ, ਉਹਦੇ ਵਿੱਚ ਜੋ ਆਇਆ, ਵਿਅਕਤੀ ਆਇਆ, ਉੱਤੇ ਸਖਤ ਕਾਰਵਾਈ ਕਰਾਂਗੇ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਜੀ?
ਹਾਂ, ਪ੍ਰਸ਼ਾਸਨ ਨੂੰ ਸੂਚਿਤ ਕਰਦੇ ਹਾਂ ਜੀ।
ਜੇਕਰ ਬੰਦਾ ਤੁਹਾਡਾ ਵੈਰੀਫਾਈ ਹੁੰਦਾ, ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ?
ਕਾਰਵਾਈ ਤਾਂ ਸਖਤ ਤੋਂ ਸਖਤ ਹੋਊਗੀ ਜੀ, ਜੋ ਪ੍ਰਸ਼ਾਸਨ ਕਰੂਗਾ, ਪ੍ਰਸ਼ਾਸਨ ਨੇ ਕਰਨੀ ਜੀ।
ਜਿਵੇਂ ਤੁਹਾਡਾ ਕੱਲਿਆਂ ਦਾ ਨੁਕਸਾਨ ਨਹੀਂ ਹੈ, ਜਿਵੇਂ ਸਾਰੇ ਕਿਸਾਨ ਵੀਰ ਹੋਰ ਵੀ ਆ, ਇਹ ਨਾਲ ਨਾਲ ਜਿਵੇਂ ਉਹਨਾਂ ਦੀਆਂ ਫਸਲਾਂ ਵੀ ਆ, ਇਹ ਸਾਰੇ ਪਿੰਡ ਦਾ ਨੁਕਸਾਨ ਹੈ।
ਸਾਰੇ ਪਿੰਡ ਦਾ ਨੁਕਸਾਨ ਹੈ ਜੀ, ਸਾਰਾ ਪਿੰਡ ਨਾਲ ਹੈ ਜੀ। ਤੇ ਸਖਤ ਤੋਂ ਸਖਤ ਕਾਰਵਾਈ ਉਹਦੇ ਤੇ ਕੀਤੀ ਜਾਊਗੀ ਜੀ।
ਧੰਨਵਾਦ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਸੁਰਿੰਦਰ ਸਿੰਘ।
ਅੱਜ ਬੜੀ ਮੰਦਭਾਗੀ ਪਿੰਡ ਦੇ ਵਿੱਚ ਜਿਹੜੀ ਘਟਨਾ ਘਟੀ ਹੈ, ਕੀ ਕਹਿਣਾ ਚਾਹੋਗੇ?
ਬੜਾ ਜ਼ਿਆਦਾ ਵੱਡਾ ਨੁਕਸਾਨ ਹੋਣਾ ਸੀ ਅੱਜ। ਇਹ ਕੋਈ ਇੱਕ ਇਕੱਲੇ ਤਾਰੇ ਵਾਲੇ ਦਾ ਨਹੀਂ ਨੁਕਸਾਨ ਹੋਣਾ ਸੀ, ਇਹ ਨਾਲ ਦੇ ਪਿੰਡਾਂ ਦਾ ਵੀ ਤੇ ਕੰਟਰੋਲ ਤੋਂ ਵੀ ਬਾਹਰ ਹੋ ਜਾਣਾ ਸੀ। ਇਹ ਤਾਂ ਬੜਾ ਵੱਡਾ ਨੁਕਸਾਨ ਹੈ ਤੇ ਮਾਲਕ ਨੇ ਬੜੀ ਕਿਰਪਾ ਕੀਤੀ ਹੈ ਜਿਹੜੀ ਇਹ ਬਚਾਅ ਹੋ ਗਿਆ ਹੈ। ਤੇ ਚਲੋ ਉਸ ਮਾਲਕ ਦੀ ਸ਼ੁਕਰੀਆ ਅਦਾ ਕਰਨੇ ਅਸੀਂ ਤਾਂ ਵੀ ਪੱਕੀ ਫਸਲ ਹੈ, ਅੱਜ ਪੁੱਤਰਾਂ ਤਰ੍ਹਾਂ ਪਾਲੀ ਹੈ। ਤੇ ਅੱਜ ਬੜਾ ਵੱਡਾ ਨੁਕਸਾਨ ਹੈ, ਚਲੋ ਇਹ ਉਸ ਮਾਲਕ ਨੇ ਰੱਖ ਲਿਆ, ਚਲੋ ਕਿਸੇ ਨੇ ਇਨਸਾਨ ਨੇ ਵੇਖ ਲਿਆ ਆਣ ਕੇ ਤੇ ਬੜੀ ਉਹਦਾ ਸ਼ੁਕਰੀਆ ਅਦਾ ਕਰਨੇ ਆ।
ਜਿਵੇਂ ਸ਼ਰਾਰਤੀ ਅਨਸਰਾਂ ਨੇ ਆਪਦੀ ਗਲਤ ਕੰਮ ਕੀਤਾ, ਪਰ ਅੱਗੇ ਤੋਂ ਕੋਈ ਸ਼ਰਾਰਤੀ ਅਨਸਰ ਇਹੋ ਜਿਹਾ ਸਟੈਪ ਨਾ ਚੱਕੇ, ਕੀ ਕਹਿਣਾ ਚਾਹੋਗੇ?
ਉਹਦੇ ਤੇ ਜੀ ਬੜੀ ਸਖਤ ਕਾਰਵਾਈ ਸਰਕਾਰ ਕਰੇ ਤੇ ਹੋ ਸਕਦੀ ਏ, ਤੇ ਜੇ ਅਸੀਂ ਕਰੀਏ ਤਾਂ ਉਹ ਕੋਈ ਸੱਜਣ, ਸਾਡੇ ਕੋਈ ਸੱਜਣ ਹੋਵੇਗਾ, ਕੋਈ ਦੁਸ਼ਮਣ ਬਣ ਜਾਏਗਾ।
ਨਹੀਂ, ਉਹ ਗੱਲ ਵੱਖਰੀ ਹੈ, ਪਰ ਜਦੋਂ ਕਿਸੇ ਦਾ ਕੋਈ ਨੁਕਸਾਨ ਹੁੰਦਾ, ਉਦੋਂ ਸੱਜਣ ਮਿੱਤਰ ਜਿਹੜੇ ਉਹ ਅਲੱਗ ਰਹਿ ਜਾਂਦੇ ਆ।
ਨੁਕਸਾਨ ਹੋ ਸਕਦਾ, ਬੜੀ ਵੱਡੀ ਗੱਲ ਏ। ਅਸੀਂ ਇਹ ਨਹੀਂ ਆਂਹਦੇ ਨੁਕਸਾਨ, ਨੁਕਸਾਨ ਤਾਂ ਜਿਹਨੇ ਕੀਤਾ ਉਹਨੇ ਬੜਾ ਸੋਚ ਸਮਝ ਕੇ ਕੀਤਾ ਹੈ। ਇਹ ਬਚਾਉਣ ਵਾਲਾ ਤਾਂ ਮਾਲਕ ਏ, ਉਹ ਹੀ ਬਚਾ ਗਿਆ। ਉਹਨੇ ਤਾਂ ਬੜੀ ਸਿਆਸਤ ਖੇਡ ਕੇ ਕੀਤਾ। ਉਹਨੇ ਇਹ ਕੀਤਾ ਵੀ ਲਾਈਟ ਦਾ ਟਾਈਮ ਹੈ ਇਸ ਟਾਈਮ, ਇਸ ਟਾਈਮ ਮੈਂ ਕੰਮ ਕਰਾਂ ਵੀ ਮੇਰੇ ਤੇ ਬਹਾਨਾ ਨਾ ਬਣੇ। ਤੇ ਜੇ ਕੋਈ ਅਸੀਂ ਆਖੀਏ, ਅਸੀਂ ਨਾਲ ਹੀ, ਸਾਡਾ ਘਰ ਵੀ ਨੇੜੇ ਆ, ਸਾਡੇ ਕੈਮਰੇ ਹੈਗੇ ਨੇ, ਕੈਮਰੇ ਚੈੱਕ ਕਰਨੇ ਆ ਅਸੀਂ।
ਵੀਰ ਜੀ, ਤੁਹਾਡੇ ਜਿਹੜਾ ਖੇਤਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਹੀ ਜਾਣਾ ਸੀ ਤਕਰੀਬਨ, ਤਾਂ ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਅੱਗੇ ਤੋਂ ਇਹੋ ਜਿਹਾ ਕੋਈ ਵਿਅਕਤੀ ਕੰਮ ਕਰਨ ਨੂੰ ਸੋਚੇ।
DELHI CRIME NATIONAL NEWS, नज़र सब पर।